ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ। ਅਸੀਂ ਆਸ ਨਹੀਂ ਕਰਦੇ। ਇੱਕ ਛੋਟਾ ਜਿਹਾ ਨਸ਼ਾ, ਸਿਰਫ ਛੋਟਾ ਜਿਹਾ।
ਕਿੰਨਾ ਕੁ ਕਿੰਨਾ ਕੁ ਕਿਹੜੀ ਸਰਕਾਰ ਆਈ ਹੁਣ?
ਕੋਈ ਨਹੀਂ ਵੀਰੇ, ਬਾਹਰ ਜਾ ਕਰ ਲਓ,
ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਛੋਟਾ ਜਿਹਾ ਸਿਰਫ ਇੱਕ ਨਸ਼ਾ ਹੀ ਬੰਦ ਕਰਾ ਦੇਣ।
ਬਾਹਰ ਜਾ ਕੇ, ਬਾਹਰ ਜਾ ਕੇ।
ਠੀਕ ਠੀਕ।
ਮਾਵਾਂ ਦੇ ਪੁੱਤ ਮਰ ਰਹੇ ਆ, ਗਲੀਆਂ ਨਾਲੀਆਂ 'ਚ ਪਏ ਆ।
ਨਹੀਂ, ਨੌਜਵਾਨ ਨੇ ਜਿਹੜੀ ਗੱਲ ਕੀਤੀ, ਉਹਨੇ ਨਸ਼ਿਆਂ ਬਾਰੇ ਗੱਲ ਕੀਤੀ ਹੈ ਵੀ ਨਸ਼ੇ ਬੰਦ ਹੋਣੇ ਚਾਹੀਦੇ ਆ। ਇਹ ਗੱਲਾਂ ਜੈਨੂਅਨ ਨੇ, ਅਸੀਂ ਆਪ ਚਾਹੁੰਦੇ ਇਹ ਜ਼ਹਿਰ ਬੰਦ ਹੋਵੇ।
ਪਰ ਉਹਨਾਂ ਸਰਕਾਰ ਤੇ ਸਵਾਲ ਚੁੱਕਦੇ ਉਹਨਾਂ ਨੇ ਸਰਕਾਰ ਤੇ ਕਿਹਾ ਕਿ ਜੀ ਪੰਜਾਬ 'ਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਪਰ ਹਜੇ ਵੀ ਦੋ ਸਾਲ ਦੇ ਬਾਅਦ ਵੀ ਹਾਲਾਤ ਪਹਿਲੇ ਵਰਗੇ।
ਦੇਖੋ, ਇਹ ਇਹ ਬਿਲਕੁਲ, ਇਹ ਕੋਈ ਉਹਨੇ ਨੌਜਵਾਨ ਨੇ ਵਿਰੋਧ ਨਹੀਂ ਕੀਤਾ। ਇਹ ਤਾਂ ਸਾਡੀ ਵੀ ਸੋਚ ਇਹੋ ਆ ਵੀ ਇਹ ਜ਼ਹਿਰ ਬੰਦ ਹੋਵੇ। ਜਿਹੜੇ ਜ਼ਹਿਰ ਨਾਲ ਮਾਵਾਂ ਦੇ ਪੁੱਤ ਇਸ ਦੁਨੀਆ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਚਲ ਗਏ ਆ, ਤੇ ਉਹ ਜ਼ਹਿਰ ਬੰਦ ਹੋਣਾ ਚਾਹੀਦਾ। ਵੇਖੋ, ਇਹ ਜੰਗਲ ਦੀ ਅੱਗ ਆ, ਇਹ ਕੋਈ ਇਹ ਨਹੀਂ ਵੀ ਜਿਹੜੇ ਬੱਚੇ ਗਲਤ ਰਾਹ ਪਏ ਉਹ ਹੀ ਪਏ ਆ। ਆਉਣ ਵਾਲਾ ਸਮਾਂ ਇਹੋ ਜਿਹਾ ਵਾ ਵੀ ਇਹ ਜ਼ਹਿਰ ਜਿਹੜਾ ਵਾ ਪਹਿਲਾਂ ਇਲਾਕੇ ਦੇ ਵਿੱਚ ਆਇਆ, ਗਲੀ ਮੁਹੱਲੇ 'ਚ ਆਇਆ, ਆਂਢ ਗੁਆਂਢ ਆਇਆ, ਤੇ ਪਤਾ ਨਹੀਂ ਲੱਗਣਾ ਕਿਹੜੇ ਘਰ ਕਿਹੜੇ ਵੇਲੇ ਅੱਗ ਵੜ ਜਾਣੀ। ਇਹ ਜ਼ਹਿਰ ਬੰਦ ਹੋਣਾ ਚਾਹੀਦਾ। ਸਾਡੀ ਸਰਕਾਰ ਦਾ, ਸਾਡਾ ਆਪ ਇਹ ਮੇਨ ਏਜੰਡਾ। ਤੇ ਸਾਡੇ ਇਲਾਕੇ ਦੇ ਵਿੱਚ ਜਿੰਨੇ ਵੀ ਪੁਲਿਸ ਅਫਸਰ ਆ, ਡੀਐਸਪੀ, ਐਸਐਚਓ, ਐਸਐਸਪੀ, ਸਾਰਿਆਂ ਨੂੰ ਸਾਡੇ ਵੱਲੋਂ ਵੀ ਤਾਕੀਦ ਆ ਵੀ ਜੇ ਕੋਈ ਸਮਗਲਰ ਫੜਿਆ ਜਾਂਦਾ, ਉਹਦੇ ਤੇ ਠੋਕ ਕੇ ਕਾਰਵਾਈ ਕਰੋ, ਤੇ ਜੇ ਕੋਈ ਸਾਡਾ ਆਗੂ ਉਹਦੇ ਪਿੱਛੇ ਫੋਨ ਕਰਦਾ, ਸਾਡੇ ਆਗੂ ਤੇ ਵੀ ਠੋਕ ਕੇ ਪਰਚਾ ਕਰੋ।
ਜਾਂ ਜੋ- ਇਹਨਾਂ ਨੂੰ ਜ਼ਿੰਮੇਵਾਰ ਨਹੀਂ ਅ, ਮ- ਮੰਨਣਾ ਚਾਹੀਦਾ ਜਿਨ੍ਹਾਂ ਦੇ ਇਲਾਕੇ ਦੇ ਵਿੱਚ ਅ, ਨਸ਼ਾ ਵਿਕਦਾ ਤੇ ਪੁਲਿਸ ਅਫਸਰਾਂ ਦੇ ਇਲਾਕੇ ਦੇ ਵਿੱਚ ਥਾਣੇ ਵੀ ਆਪਾਂ ਲਾਉਂਦੇ ਹਾਂ, ਜ਼ਿੰਮੇਵਾਰੀ ਹੁੰਦੀ ਹੈ ਸਾਰੇ ਚਾਹੀਦੀ।
ਵੇਖੋ, ਮੈਂ ਮੈਂ ਵੇਖੋ ਮੈਂ ਇਹ ਗੱਲ ਦੱਸਾਂ, ਸਾਰੇ ਅਫਸਰ ਜਿਹੜੇ ਆ ਉਹ ਮਾੜੇ ਵੀ ਨਹੀਂਗੇ ਤੇ ਸਾਰੇ ਅਫਸਰ ਚੰਗੇ ਵੀ ਨਹੀਂ। ਕੋਈ ਇੱਕ ਦੋ ਪਰਸੈਂਟ ਜਿਹੜੇ ਮਾੜੇ ਅਫਸਰ ਹੁੰਦੇ ਆ, ਉਹਨਾਂ ਕਰਕੇ ਚੰਗੇ ਅਫਸਰਾਂ ਲਈ ਵੀ ਉਂਗਲ ਉੱਠਣ ਲੱਗ ਪੈਂਦੀ ਆ, ਨਿਗਾਹ ਜਿਹੜੀ ਆ ਉਹ ਟੇਢੀ ਨਾਲ ਵੇਖਣ ਲੱਗ ਪੈਂਦੇ ਲੋਕ। ਜਿਹੜੇ ਕੋਈ ਇੱਕ ਦੋ ਪਰਸੈਂਟ ਮਾੜੇ ਅਫਸਰ ਆ, ਇਹ ਤੇ ਉਹਨਾਂ ਨੂੰ ਸੋਚ ਸਮਝ ਚਾਹੀਦੀ ਵੀ ਅਸੀਂ ਠੀਕ ਸਿਸਟਮ ਚਲਾਈਏ।
ਚਲੋ ਠੀਕ ਹੈ, ਧੰਨਵਾਦ।
ਧੰਨਵਾਦ।
ਵੇ ਰੋਜ਼ਾ ਤਾਰ ਗਈ।
ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ। ਅਸੀਂ ਆਸ ਨਹੀਂ ਕਰਦੇ। ਇੱਕ ਛੋਟਾ ਜਿਹਾ ਨਸ਼ਾ, ਸਿਰਫ ਛੋਟਾ ਜਿਹਾ।
ਕਿੰਨਾ ਕੁ ਕਿੰਨਾ ਕੁ ਕਿਹੜੀ ਸਰਕਾਰ ਆਈ ਹੁਣ?
ਕੋਈ ਨਹੀਂ ਵੀਰੇ, ਬਾਹਰ ਜਾ ਕਰ ਲਓ,
ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਛੋਟਾ ਜਿਹਾ ਸਿਰਫ ਇੱਕ ਨਸ਼ਾ ਹੀ ਬੰਦ ਕਰਾ ਦੇਣ।
ਬਾਹਰ ਜਾ ਕੇ, ਬਾਹਰ ਜਾ ਕੇ।
ਠੀਕ ਠੀਕ।
ਮਾਵਾਂ ਦੇ ਪੁੱਤ ਮਰ ਰਹੇ ਆ, ਗਲੀਆਂ ਨਾਲੀਆਂ 'ਚ ਪਏ ਆ।
ਨਹੀਂ, ਨੌਜਵਾਨ ਨੇ ਜਿਹੜੀ ਗੱਲ ਕੀਤੀ, ਉਹਨੇ ਨਸ਼ਿਆਂ ਬਾਰੇ ਗੱਲ ਕੀਤੀ ਹੈ ਵੀ ਨਸ਼ੇ ਬੰਦ ਹੋਣੇ ਚਾਹੀਦੇ ਆ। ਇਹ ਗੱਲਾਂ ਜੈਨੂਅਨ ਨੇ, ਅਸੀਂ ਆਪ ਚਾਹੁੰਦੇ ਇਹ ਜ਼ਹਿਰ ਬੰਦ ਹੋਵੇ।
ਪਰ ਉਹਨਾਂ ਸਰਕਾਰ ਤੇ ਸਵਾਲ ਚੁੱਕਦੇ ਉਹਨਾਂ ਨੇ ਸਰਕਾਰ ਤੇ ਕਿਹਾ ਕਿ ਜੀ ਪੰਜਾਬ 'ਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਪਰ ਹਜੇ ਵੀ ਦੋ ਸਾਲ ਦੇ ਬਾਅਦ ਵੀ ਹਾਲਾਤ ਪਹਿਲੇ ਵਰਗੇ।
ਦੇਖੋ, ਇਹ ਇਹ ਬਿਲਕੁਲ, ਇਹ ਕੋਈ ਉਹਨੇ ਨੌਜਵਾਨ ਨੇ ਵਿਰੋਧ ਨਹੀਂ ਕੀਤਾ। ਇਹ ਤਾਂ ਸਾਡੀ ਵੀ ਸੋਚ ਇਹੋ ਆ ਵੀ ਇਹ ਜ਼ਹਿਰ ਬੰਦ ਹੋਵੇ। ਜਿਹੜੇ ਜ਼ਹਿਰ ਨਾਲ ਮਾਵਾਂ ਦੇ ਪੁੱਤ ਇਸ ਦੁਨੀਆ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਚਲ ਗਏ ਆ, ਤੇ ਉਹ ਜ਼ਹਿਰ ਬੰਦ ਹੋਣਾ ਚਾਹੀਦਾ। ਵੇਖੋ, ਇਹ ਜੰਗਲ ਦੀ ਅੱਗ ਆ, ਇਹ ਕੋਈ ਇਹ ਨਹੀਂ ਵੀ ਜਿਹੜੇ ਬੱਚੇ ਗਲਤ ਰਾਹ ਪਏ ਉਹ ਹੀ ਪਏ ਆ। ਆਉਣ ਵਾਲਾ ਸਮਾਂ ਇਹੋ ਜਿਹਾ ਵਾ ਵੀ ਇਹ ਜ਼ਹਿਰ ਜਿਹੜਾ ਵਾ ਪਹਿਲਾਂ ਇਲਾਕੇ ਦੇ ਵਿੱਚ ਆਇਆ, ਗਲੀ ਮੁਹੱਲੇ 'ਚ ਆਇਆ, ਆਂਢ ਗੁਆਂਢ ਆਇਆ, ਤੇ ਪਤਾ ਨਹੀਂ ਲੱਗਣਾ ਕਿਹੜੇ ਘਰ ਕਿਹੜੇ ਵੇਲੇ ਅੱਗ ਵੜ ਜਾਣੀ। ਇਹ ਜ਼ਹਿਰ ਬੰਦ ਹੋਣਾ ਚਾਹੀਦਾ। ਸਾਡੀ ਸਰਕਾਰ ਦਾ, ਸਾਡਾ ਆਪ ਇਹ ਮੇਨ ਏਜੰਡਾ। ਤੇ ਸਾਡੇ ਇਲਾਕੇ ਦੇ ਵਿੱਚ ਜਿੰਨੇ ਵੀ ਪੁਲਿਸ ਅਫਸਰ ਆ, ਡੀਐਸਪੀ, ਐਸਐਚਓ, ਐਸਐਸਪੀ, ਸਾਰਿਆਂ ਨੂੰ ਸਾਡੇ ਵੱਲੋਂ ਵੀ ਤਾਕੀਦ ਆ ਵੀ ਜੇ ਕੋਈ ਸਮਗਲਰ ਫੜਿਆ ਜਾਂਦਾ, ਉਹਦੇ ਤੇ ਠੋਕ ਕੇ ਕਾਰਵਾਈ ਕਰੋ, ਤੇ ਜੇ ਕੋਈ ਸਾਡਾ ਆਗੂ ਉਹਦੇ ਪਿੱਛੇ ਫੋਨ ਕਰਦਾ, ਸਾਡੇ ਆਗੂ ਤੇ ਵੀ ਠੋਕ ਕੇ ਪਰਚਾ ਕਰੋ।
ਜੀ, ਜਾਂ ਜੋ- ਇਹਨਾਂ ਨੂੰ ਜ਼ਿੰਮੇਵਾਰ ਨਹੀਂ ਅ, ਮ- ਮੰਨਣਾ ਚਾਹੀਦਾ ਜਿਨ੍ਹਾਂ ਦੇ ਇਲਾਕੇ ਦੇ ਵਿੱਚ ਅ, ਨਸ਼ਾ ਵਿਕਦਾ ਤੇ ਪੁਲਿਸ ਅਫਸਰਾਂ ਦੇ ਇਲਾਕੇ ਦੇ ਵਿੱਚ ਥਾਣੇ ਵੀ ਆਪਾਂ ਲਾਉਂਦੇ ਹਾਂ, ਜ਼ਿੰਮੇਵਾਰੀ ਹੁੰਦੀ ਹੈ ਸਾਰੇ ਚਾਹੀਦੀ।
ਵੇਖੋ, ਮੈਂ ਮੈਂ ਵੇਖੋ ਮੈਂ ਇਹ ਗੱਲ ਦੱਸਾਂ, ਸਾਰੇ ਅਫਸਰ ਜਿਹੜੇ ਆ ਉਹ ਮਾੜੇ ਵੀ ਨਹੀਂਗੇ ਤੇ ਸਾਰੇ ਅਫਸਰ ਚੰਗੇ ਵੀ ਨਹੀਂ। ਕੋਈ ਇੱਕ ਦੋ ਪਰਸੈਂਟ ਜਿਹੜੇ ਮਾੜੇ ਅਫਸਰ ਹੁੰਦੇ ਆ, ਉਹਨਾਂ ਕਰਕੇ ਚੰਗੇ ਅਫਸਰਾਂ ਲਈ ਵੀ ਉਂਗਲ ਉੱਠਣ ਲੱਗ ਪੈਂਦੀ ਆ, ਨਿਗਾਹ ਜਿਹੜੀ ਆ ਉਹ ਟੇਢੀ ਨਾਲ ਵੇਖਣ ਲੱਗ ਪੈਂਦੇ ਲੋਕ। ਜਿਹੜੇ ਕੋਈ ਇੱਕ ਦੋ ਪਰਸੈਂਟ ਮਾੜੇ ਅਫਸਰ ਆ, ਇਹ ਤੇ ਉਹਨਾਂ ਨੂੰ ਸੋਚ ਸਮਝ ਚਾਹੀਦੀ ਵੀ ਅਸੀਂ ਠੀਕ ਸਿਸਟਮ ਚਲਾਈਏ।
ਚਲੋ ਠੀਕ ਹੈ, ਧੰਨਵਾਦ।
ਧੰਨਵਾਦ।
ਮੈਂ ਰੋਜ਼ਾ ਤਾਰ ਗਈ।
ਤਾਰ।